ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰ ਠੀਕ ਹੈ। ਆ ਗਏ ਉੱਠ ਕੇ ਸੁਬਾਹ ਸੁਬਾਹ ਚਾਰ ਵਜੇ ਮਸਾਂ ਹੀ ਉੱਠ ਕੇ ਆਇਆ ਮੈਂ, ਮੈਨੂੰ ਹੀ ਪਤਾ ਡਿੱਗਦਾ ਢੈਂਦਾ ਹਨਾ। ਚਲੋ ਇੱਕ ਮਿੰਟ ਲੌਕ ਲੂਕ ਖੋਲਾਂ ਮੈਂ। ਲਓ ਜੀ, ਪਾਣੀ ਲਿਆ ਪੁਣ ਪੁਣ ਕੇ ਕਰ ਲਈ ਸਰਿੰਜ ਲੋਡ ਤੇ ਹੁਣ ਹੋਈ ਜੀ ਕਬੂਤਰੀ ਦੇ ਦਾਣੇ ਬਈ। ਇੱਕ ਮਿੰਟ ਕਿਰਨ ਦੇ ਦਿਆਂ ਮੈਂ ਇਹਨੂੰ ਪਾਣੀ। ਚਲੋ ਜੀ, ਚਲੀਏ ਵਾਪਸ। ਠੀਕ ਹੈ, ਕਬੂਤਰੀ ਨੂੰ ਪਾਣੀ ਗਏ ਦੇ ਆਪਾਂ। ਇੰਨਾ ਹੀ ਕੰਮ ਸੀ ਅੱਜ। ਚਿੜੀਆਂ ਹੀ ਬਾਹਲੀਆਂ ਬੋਲੀ ਜਾਂਦੀਆਂ, ਕੀ ਗੱਲ ਹੈ ਯਾਰ? ਕਹਿੰਦੇ ਮੈਂ ਜ਼ਿਆਦਾ ਐਕਟਿਵ ਹਾਂ। ਚਲੋ ਸੌਂਦੇ ਆ ਕਰੇੜਾ ਘੰਟਾ ਡੇਢ ਘੰਟਾ ਹੋਰ ਹੈ, ਫੇਰ ਆਵਾਂਗੇ ਇੱਧਰ। ਜੀ ਹਾਂ, ਵੱਜ ਗਏ ਬਈ ਸਹੀ ਸੱਤ, ਇੱਕ ਮਿੰਟ ਰਹਿੰਦਾ ਹੀ ਹੈ। ਅੱਗੇ ਇੱਧਰਲੇ ਕਰੇ। ਲਓ ਜੀ, ਤੇ ਮੇਰੀ ਰਹਿ ਹੋਈ ਪਈ ਹੈ ਨਾ ਵੀ ਕਮਰੇ ਦੀ ਸਾਫ ਸਫਾਈ ਕਰ ਦੇਵੇ। ਵੈਸੇ ਤਾਂ ਤੁਹਾਨੂੰ ਪਤਾ ਹੀ ਹੈ ਨਾ ਵੀ ਜਦੋਂ ਉਹਦੇ ਨੂੰ ਡੰਗਾਇਆ ਸਾਰ ਲੱਗ ਜੇ ਬੰਦਾ, ਉਦੋਂ ਬਾਅਦ ਆਹੀ ਹਾਲ ਹੁੰਦਾ। ਵੇਖੋ ਕੀ ਹਾਲ ਹੈ, ਇਹਨਾਂ ਨਾਲ ਰੇਤਾ ਫੰਗ ਬੈਠਾਂ, ਕੀ ਬੁਰਾ ਹਾਲ ਹੋਇਆ ਪਿਆ ਸਾਰੇ ਕਾਹੇ ਦਾ। ਨਹੀਂ ਤਾਂ ਚਲੋ ਦੇਖਦੇ ਆ ਨਾ, ਸਾਫ ਸਫਾਈ ਕਰ ਦਿੰਦੇ ਜੀ, ਨਾਲੇ ਨਵੇਂ ਕਬੂਤਰ ਰੰਗ ਲਾਵਾਂਗੇ ਤੇ ਪਿੰਜਰਿਆਂ ਪੁੰਜਰਿਆਂ 'ਚ ਪਾਲਾਂਗੇ। ਬਾਕੀ ਸਾਂਭਣ ਵਾਲੀ ਕਬੂਤਰੀ ਚੱਕ ਲਿਆਂਦੀ ਬਈ ਹਨਾ, ਅੱਜ ਇਹਨੂੰ ਸਾਂਭਣੀ ਹੈ, ਕੱਲ੍ਹ ਨੂੰ ਇਹਦੀ ਬਾਜੀ ਆ ਹਨਾ। ਤੇ ਬਾਬਾ ਰੱਖੇ ਸੁੱਖ ਤੇ ਦਿਖਾਵਾਂਗੇ ਤੁਹਾਨੂੰ ਬਾਜੀ, ਕੋਈ ਚੱਕਰ ਵਾਲੀ ਗੱਲ ਨਹੀਂ। ਲਓ ਜੀ, ਤੇ ਨਵੇਂ ਪੱਠੇ ਪਾ ਲਿਆ ਪਿੰਜਰੇ 'ਚ। ਮੈਂ ਕਿਹਾ ਇਹਨਾਂ ਨੂੰ ਲਵਾ ਦਈਏ ਅੱਜ ਧੁੱਪ ਧੱਪ ਤੇ ਨਾਲੇ ਰੰਗ ਰੁੰਗ ਲਾ ਦਾਂਗੇ ਫਿਰ ਦੁਪਹਿਰੇ ਜੇ ਇਹਨਾਂ ਨੂੰ ਲਾ ਕੇ। ਤੇ ਕਰਤੀ ਵੀ ਕਮਰੇ ਦੀ ਵੀ ਸਾਫ ਸਫਾਈ ਜਿੰਨੀ ਕੁ ਹੋਈ ਹਨਾ, ਉਨੀ ਕੁ ਤਾਂ ਹਾਲਤ ਸੁਧਾਰਨ ਦੀ ਕੋਸ਼ਿਸ਼ ਕੀਤੀ। ਮੈਂ ਵੀ ਵਧੀਆ ਲੱਗਣ ਲੱਗ ਜੇ ਨਾ, ਕੋਈ ਦੋ ਮਿੰਟ ਸੌਖਾ ਬੈਠਿਆ ਜਾਂਦਾ। ਤੇ ਆਪਣੀ ਸਾਂਭ ਵਾਲੀ ਕਬੂਤਰੀ ਨੂੰ ਰੱਖ ਦਈਏ ਵੀ ਬਦਾਮ, ਠੀਕ ਹੈ। ਇਸ ਨੂੰ ਸਾਰਾ ਕੁਝ ਕਰਦੇ ਆ ਸ਼ੇਅਰ ਤੁਹਾਡੇ ਨਾਲ ਹਨਾ ਵੀ ਕੀ ਹਿਸਾਬ ਕਿਤਾਬ ਹੁੰਦਾ ਹੈ। ਇੱਕ ਮਿੰਟ, ਆਇਆ ਆਇਆ। ਤੇ ਇਹਨੂੰ ਰੱਖਦੇ ਆਪਾਂ ਲਗਭਗ ਤਿੰਨ ਬਦਾਮ ਰੱਖਦੇ ਬਈ ਕਬੂਤਰੀ ਨੂੰ। ਤੇ ਟੈਂਪਰੇਚਰ ਹੈਗਾ ਕੱਲ੍ਹ ਨੂੰ ਛਿਆਲੀ ਡਿਗਰੀ। ਤੇ ਵੈਸੇ ਤੁਸੀਂ ਆਖੋਗੇ ਛਿਆਲੀ ਡਿਗਰੀ ਦੇ ਹਿਸਾਬ ਤੇ ਤੁਹਾਨੂੰ ਮੈਂ ਗੇਮ ਦੇ ਤੌਰ ਤੇ ਚੱਲਣਾ ਜੇ ਤਾਂ ਤੁਹਾਨੂੰ ਮੈਂ ਦੱਸ ਦਿੰਦਾ, ਜਿਵੇਂ ਠੰਡੇ ਪਾਣੀ ਵਾਲੀ ਗੇਮ ਹੁੰਦੀ ਆਪਣੀ ਨੋਰਮਲ ਹਨਾ, ਤੇ ਲਗਭਗ ਛਿਆਲੀ ਡਿਗਰੀ 'ਚ ਆਪਾਂ ਰੱਖਾਂਗੇ ਵੱਧ ਤੋਂ ਵੱਧ ਡੇਢ ਦੋ ਬਦਾਮ, ਡੇਢ ਦੋ ਤੋਂ ਨਹੀਂ ਵਧਾ ਸਕਦੇ, ਪਰ ਮੈਂ ਤਿੰਨ ਰੱਖਿਆ। ਤੇ ਰੱਖੇ ਵੀ ਕਿੰਨੀ ਲੇਟ ਹੈ ਤੁਸੀਂ ਆਪ ਦੇਖੋ, ਰੱਖਿਆ ਮੈਂ ਸਾਢੇ ਨੌ ਵਜੇ ਤਿੰਨ ਬਦਾਮ ਰੱਖਿਆ ਕਬੂਤਰੀ ਨੂੰ ਹਨਾ। ਉਹਦੇ ਪਿੱਛੇ ਬਈ ਮੇਰਾ ਕੋਈ ਆਪਦਾ ਕਾਰਨ ਆ ਹਨਾ, ਕੋਈ ਆਪਦਾ ਹਿਸਾਬ ਕਿਤਾਬ ਦੇਖਣਾ ਪੈਂਦਾ ਮੈਨੂੰ ਤਾਂ, ਠੀਕ ਹੈ। ਤੇ ਹਰੇਕ ਦਾ ਅੱਡੋ ਅੱਡੀ ਹਿਸਾਬ ਕਿਤਾਬ ਹੁੰਦਾ ਬਈ, ਤਾਂ ਕਰਕੇ ਮੰਨ ਕੇ ਚੱਲ ਮੈਂ ਜੇ ਰਿਹਾਇਸ਼ ਵੱਧ ਬਣ ਗਈ ਹਨਾ, ਮੰਨ ਕੇ ਚੱਲ ਮੈਨੂੰ ਪਤਾ ਲੱਗ ਗਿਆ ਵੀ ਕਬੂਤਰੀ ਉੱਚੀ ਹੋਊਗੀ, ਮੈਂ ਉਸ ਹਿਸਾਬ ਤੇ ਪਾਣੀ 'ਚ ਵਾਧ ਘਾਟ ਕਰ ਦੂੰਗਾ ਕੋਈ ਨਾ ਕੋਈ ਮਗਰੋਂ ਰਾਤ ਨੂੰ ਜਾ ਕੇ, ਤੇ ਉਹ ਮੈਂ ਉੱਥੇ ਬੈਲੈਂਸ ਕਰ ਲੂੰਗਾ ਉਹ ਚੀਜ਼ ਨੂੰ ਜਾ ਕੇ। ਤੇ ਨਾਰਮਲੀ ਤੁਸੀਂ ਐਂ ਕਰਿਓ ਵੀ ਮੰਨ ਕੇ ਚੱਲ ਛਿਆਲੀ ਡਿਗਰੀ 'ਚ ਡੇਢ ਦੋ ਬਦਾਮ ਬਹੁਤ ਹੈ, ਚੁਤਾਲੀ ਡਿਗਰੀ 'ਚ ਵੀ ਲਗਭਗ ਦੋ ਢਾਈ, ਤੇ ਬਿਆਲੀ 'ਚ ਲਗਭਗ ਤਿੰਨ ਸਾਢੇ ਤਿੰਨ, ਚਾਲੀ 'ਚ ਚਾਰ ਸਾਢੇ ਚਾਰ, ਇਸ ਹਿਸਾਬ ਤੇ ਰੱਖ ਲਿਆ ਕਰੋ ਆਪਦੇ ਤੱਕੋ ਹਿਸਾਬ ਤੇ ਹਨਾ। ਤੇ ਬਾਕੀ ਇੱਧਰ ਪਾ ਰੱਖਿਆ ਨਵੇਂ ਜਾਨਵਰ ਵੀ ਆਪਾਂ ਪਿੰਜਰਿਆਂ 'ਚ। ਲਓ ਜੀ, ਉਹ ਤਾਂ ਵਾਲੇ ਪਿੰਜਰੇ 'ਚ ਪਾਏ ਆ ਕਬੂਤਰ, ਤੇ ਇੱਕ ਮਿੰਟ ਜ਼ੂਮ ਮਾਰਾਂ ਪਹਿਲਾਂ ਤਾਂ ਮੈਂ। ਇਹਦੇ 'ਚ ਛੇ ਸੱਤ ਪਾ ਦੇ ਕਬੂਤਰ ਤੇ ਇਹਦੇ 'ਚ ਚਾਰ ਕ ਪਾ ਦੀਆਂ ਕਬੂਤਰੀਆਂ ਬਈ ਆਪਾਂ, ਠੀਕ ਹੈ। ਤੇ ਇੱਕ ਕਬੂਤਰ ਉਡਾ ਰੱਖਿਆ ਹਰੀ ਬਗਲ ਵਾਲਾ, ਉਹ ਸੌ ਪਰਸੈਂਟ ਵੱਡੀ ਉਮੀਦ ਆ ਉਹ ਬੈਠਾ ਹੋਊਗਾ ਕੋਠੀ ਤੇ, ਉਹ ਉੱਪਰ ਉਹ ਵੀ ਤੁਹਾਨੂੰ ਦਿਖਾ ਹੀ ਦਿੰਦਾ। ਆਹ ਉਹ ਬੈਠਾ ਲੈ, ਇਹ ਮੈਨੂੰ ਪਤਾ ਹੀ ਸੀਗਾ, ਉਹ ਰਿਹਾ, ਇੱਕ ਮਿੰਟ, ਉਹ ਬੈਠਾ। ਤੇ ਹੁਣ ਦੱਸਾਂ ਤੁਹਾਨੂੰ ਇਹ ਕਿਹੜੇ ਕਬੂਤਰ ਦਾ ਭਰਾ ਹੈ? ਜਿਹੜਾ ਗੁਲਾਬੀ ਟੂਸੇ ਤੇ ਟੌਰੀ ਵਾਲਾ ਨਹੀਂ ਉੜਦਾ ਹੁੰਦਾ ਸੀ ਘਰੇ, ਬੜਾ ਉੱਚਾ ਜਿਹਾ, ਜਿਹੜਾ ਸਹਿਣੇ ਖੇੜੋਂ ਭੱਜ ਗਿਆ, ਉਹਦਾ ਸਕਾ ਭਰਾ ਹੈ ਬਈ ਇਹ, ਉਦੋਂ ਪਹਿਲਾਂ ਵਾਲੀ ਝੋਲੀ ਦਾ। ਕੀ ਕਰ ਲੂ ਕੋਈ ਯਾਰ ਹੁਣ ਜਦੋਂ ਸਿੱਧੇ ਹੀ ਨਹੀਂ ਆਉਂਦੇ, ਕੋਠੀ ਤੇ ਬੈਠੇ ਆ। ਤੇ ਇੱਕ ਜਿਹੜੀ ਹੋਰ ਕਬੂਤਰੀ ਕੱਲੀ ਗੁਲਾਬੀ ਬਗਲ ਵਾਲੀ ਕੋਠੀ ਤੇ ਜਾਂਦੀ ਹੁੰਦੀ ਹੈ ਇੱਧਰਲੇ ਪਾਸੇ, ਆਹ ਕੋਠੀ ਦੇ ਇੱਧਰ ਨਾਲ, ਤੇ ਉਹ ਹੈ ਜਿਹੜੀ ਗੁਲਾਬੀ ਬਗਲ ਵਾਲੀ ਪਿਛਲੀ ਵਾਰੀ ਉਹ ਚੱਲ ਚੱਲ ਪਿਛਲੀ ਵਾਰੀ ਜਿਹੜੀ ਨੂੰ ਬਿੱਲੀ ਨੇ ਖਾਧਾ ਸੀ, ਉਹਦੀ ਭੈਣ ਹੈਗੀ, ਠੀਕ ਆ। ਜਾਊਗੀ ਇੱਥੇ ਛੱਡਣ ਸਾਰ ਕੋਠੀ ਤੇ ਬਹਿ ਤੇ ਦੁਪਹਿਰੇ ਘਰੇ ਮੁੜ ਆਊਗੀ। ਇਹ ਚੀਜ਼ ਦਾ ਕੀ ਹੱਲ ਕਰਕੇ ਬਈ ਯਾਰ ਹੁਣ ਹਨਾ, ਜਿਹੜੇ ਕਬੂਤਰ, ਇੱਕ ਤਾਂ ਕਬੂਤਰ ਖਰਾਬ ਬਾਹਲੇ ਕਰ ਬੈਠੇ ਆਪਾਂ ਯਾਰ, ਆਹ ਰੌਲਾ ਕੋਈ ਛੱਪੜਾਂ ਛੁੱਪੜਾਂ ਜਾਣ ਕਰਕੇ ਬਾਹਲੇ ਖਰਾਬ ਹੋ ਗਏ, ਜਿਵੇਂ ਪਹਿਲੀਆਂ ਦੂਜੀਆਂ ਡਾਂਗਾਂ ਕੱਢੀਆਂ, ਗਰਮੀ ਬਾਹਲੀ ਸੀਗੀ। ਤੇ ਕੰਮ ਖਿੱਚੀ ਆਉਣਾ ਮੈਂ ਵੀ, ਦੇਖੋ ਕਿਆ ਬਾਤਾਂ ਨੇ। ਆ ਮੇਰਾ ਤੀਜਾ ਗਲਾਸ ਆ ਮੈਨੂੰ ਲੱਗਦਾ, ਤੀਜਾ ਗਲਾਸ ਪੈਰ ਮਾਰ ਕੇ ਭੰਨਤਾ। ਕੀ ਯਾਰ ਬਈ, ਆਲਸੀ ਜਣ ਸਾਲਾ ਗਲਾਸ। ਚਲੋ ਕੋਈ ਨਾ ਯਾਰ, ਐਂ ਹੀ ਆ ਫਿਰ ਕੰਮ 'ਚ ਧਿਆਨ ਵਾਲਾ ਨਾ ਆਪਣਾ ਹਨਾ, ਸੁੱਤਾ ਹੀ ਤੁਰਿਆ ਫਿਰਦਾ ਨਾ ਸਹੀ ਦਾ ਤਾਂ ਇਹ ਨਹੀਂ ਪਤਾ ਕਿੱਥੇ ਵੱਜਾਂ ਤੁਰਿਆ ਜਾਂਦਾ। ਚਲੋ ਓਕੇ ਹੋਇਆ ਰਿਪੋਰਟ, ਮੇਰੇ ਹਿਸਾਬ ਨਾਲ ਸਾਂਭ ਵਾਲੀ ਕਬੂਤਰੀ ਨੂੰ ਬਦਾਮ ਖਾ ਜਾਣੇ ਚਾਹੀਦੇ ਆ ਹਨਾ। ਹਾਂਜੀ, ਓਕੇ ਹੋ ਗਈ ਰਿਪੋਰਟ। ਖੰਡ ਨੇ ਖਾ ਗਈ ਸਾਰੀ ਬਦਾਮ ਤੇ ਮਾੜੀਆਂ ਮੋਟੀਆਂ ਕੈਂਕਰਾਂ ਜਿਹੀਆਂ ਛੱਡਿਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਮੈਂ ਬਈ ਉਹਨੇ ਥੋੜ੍ਹਾ ਜਿਹਾ ਬਾਈਕ ਠੱਲਿਆ ਵਾ, ਥੋੜ੍ਹਾ ਜਿਹਾ ਨਹੀਂ ਸਾਰੇ ਠੱਲ ਕੇ ਆਉਂਗਾ। ਇੱਧਰ ਆਪਣਾ ਮਿੱਤਰ, ਉਹਨੂੰ ਚਾਹੀਦੀ ਸੀ, ਕਹਿੰਦਾ ਬਾਈਕ ਦੇ ਕੇ ਜਾ, ਮੈਂ ਕਿਹਾ ਚੱਲ ਦੇ ਜਾਂਦੇ ਆ ਭਾਈ। ਤੇ ਇਹਦੀ ਵੀ ਹਾਲਤ ਆਪਣੇ ਵਾਂਗੂ ਮਾੜੀ ਹੁੰਦੀ ਜਾਂਦੀ ਹੈ ਨਾ, ਚਾਰ ਚੁਫੇਰਾ ਖੋਲਦਾ ਹੀ ਜਾਂਦਾ ਵਿਚਾਰੀ ਦਾ। ਲਓ ਜੀ, ਬਦਾਮ ਵੀ ਰੈਡੀ ਹੈ ਤੇ ਰੱਖੀਏ ਕਬੂਤਰੀਆਂ ਨੂੰ। ਆਏ ਓਏ, ਬੈਠੇ ਬੈਠਿਆਂ ਦਾ ਹੱਡ ਪੈਰ ਹੀ ਜੁੜ ਜਾਂਦੇ ਆ, ਮਾਂ ਗੱਲ ਨੂੰ ਬੈਠਣਾ ਸਾਰਾ ਕੁਝ ਜੁੜ ਜਾਂਦਾ, ਜਿਵੇਂ ਹੋਰ ਹੀ ਕੁਝ ਭਕਾਈ ਮਰੀ ਜਾਂਦਾ ਨਾ। ਤੇ ਚਾਰ ਕਬੂਤਰੀਆਂ ਵਾਸਤੇ ਕੱਟ ਤੇ ਬਈ, ਉਹ ਭੁੱਲ ਕੇ ਇਹਨੂੰ ਨਾ ਧਰਨਾ ਕਿਤੇ ਮੈਂ, ਦਿਮਾਗ ਹਿੱਲੇ ਹੀ ਆ ਮੇਰਾ। ਲਓ ਭਾਈ, ਰੱਖੀਏ ਕੇ ਕਰਕੇ ਪਹਿਲੇ ਨੰਬਰ ਤੇ ਆਪਣੀ ਟੂਸੇ ਉਹਦੇ ਵਾਲੀ, ਕਿਹੜੇ ਵਾਲੀ, ਟੂਸੇ ਡੰਡੇ ਵਾਲੀ ਹਨਾ। ਇੱਕ ਮਿੰਟ ਬਿੱਠਾਂ ਚੱਕਦੇ ਆ। ਆਹ ਕਾਰਡਸ ਕੰਮ ਆਉਂਦੇ ਵੀ ਬਿੱਠਾਂ ਚੱਕਣ ਦੇ ਹਨਾ, ਜਿਹੜੀਆਂ ਵੀ ਬਿੱਠਾਂ ਮਾਰੀ ਜਾਣਗੀਆਂ ਆਪਾਂ ਚੱਕ ਚੱਕ ਕੇ ਸਿੰਗਲ ਸਿੰਗਲ ਬਾਹਰ ਰੱਖਣੀ ਪੈਂਦੀ ਹੈ। ਆਇਓ ਆਇਓ ਆਇਓ, ਆਹ ਰੱਖਦੇ ਆਪਾਂ ਇਹਨੂੰ ਆਪਣੀ ਇਕੱਲੇ ਟੂਸੇ ਵਾਲੀ ਨੂੰ, ਤੇ ਆਹ ਰੱਖਦੀ ਆਪਣੀ ਕਾਲੀ ਚੀਨੀ ਗੁਲਾਬੀ ਕਾਂਤ ਵਾਲੀ ਨੂੰ, ਠੀਕ ਹੈ। ਤੇ ਆਹ ਰੱਖੀ ਆਪਾਂ ਗੁਲਾਬੀ ਟੂਸੇ ਵਾਲੀ ਨੂੰ ਇੱਧਰ ਦੀ ਹੋ ਕੇ ਵੱਡੇ ਪਿੰਜਰੇ 'ਚ। ਫੜ ਚ ਆਇਆ ਖੰਡ ਖਾਲਾ। ਤੇ ਇੰਨੇ ਬਦਾਮ ਵੱਧ ਗਏ ਬਈ ਆ, ਠੀਕ ਹੈ, ਜਿਹੜੇ ਕਬੂਤਰਾਂ ਨੂੰ ਰੱਖੇ ਸੀਗੇ। ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਹਨਾ ਵੀ ਕੀ ਸਿਸਟਮ ਚੱਲ ਰਿਹਾ ਇੱਥੇ। ਲਓ ਜੀ, ਤੇ ਇਹ ਇਧਰ ਕਬੂਤਰਾਂ ਵਾਲੇ ਪਾਸੇ ਰੱਖ ਦਈਏ ਬਈ ਆਪਾਂ ਜਿਹੜੇ ਬਦਾਮ ਵੱਧ ਗਏ ਸੀਗੇ। ਤੇ ਜਿਹੜੇ ਦੋ ਕਬੂਤਰ ਰਹਿ ਗਏ ਬਦਾਮ ਵਾਲੇ ਲਾਸਟ, ਇਹਨਾਂ ਨੂੰ ਵੀ ਬਦਾਮ ਰੱਖ ਦਈਏ। ਰੱਤਾ ਗੁਲਾਬੀ ਬਗਲ ਵਾਲਾ ਤੇ ਥੱਲੇ ਟੂਸੇ ਟੌਰੀ ਵਾਲਾ। ਓਕੇ ਰਿਪੋਰਟ, ਇਹਨੇ ਲੈ ਖਾ, ਇਹਨੂੰ ਲੈ ਚਲੀਏ ਖੁੱਡੇ ਚ ਆਪਾਂ। ਓਏ ਆ ਜਾ, ਐਂ ਫਿਰ ਕਿੱਥੇ ਭੱਜ ਜਾਏਗਾ ਏਡੇ ਪਿੰਜਰੇ ਚੋਂ ਤੂੰ। ਤੇ ਦਾਣੇ ਰੱਖੀਏ ਬਈ ਇੱਧਰ।
ਵੱਡੇ ਕਬੂਤਰਾਂ ਨੂੰ ਰੱਖ ਦਈਏ ਪਹਿਲਾਂ ਤਾਂ ਉਹ ਤੇ ਯਾਰ ਜਿਹੜੇ ਪਿੰਜਰੇ 'ਚ ਬੈਠੇ ਇਹਨਾਂ ਦਾ ਕੀ ਕਰਗੇ? ਚਲੋ ਇੱਕ ਮਿੰਟ ਰੁਕੋ, ਪਹਿਲਾਂ ਇਹਨਾਂ ਨੂੰ ਰੱਖਦੇ ਆ। ਬਾਹਰ ਨਾ ਨਿਕਲ, ਕੋਈ ਦੱਸੀ ਆ ਨਾ ਪਹਿਲੇ, ਮੈਂ ਮੁੜ ਕੇ ਕਿਸੇ ਮਗਰ ਨਹੀਂ ਖੇਚਲ ਕਰਨੀ। ਮੁੜ ਕੇ ਇਹਨਾਂ ਤੋਂ ਘਰੇ ਵੀ ਨਹੀਂ ਮੁੜਿਆ ਜਾਂਦਾ, ਗਰਮੀ ਵੀ ਬਹੁਤ ਆ ਫਿਰ। ਹਟ ਜਾ ਯਾਰ, ਇੱਧਰ ਕਬੂਤਰਾਂ ਨੂੰ ਵੀ ਰੱਖੀਏ। ਇੱਕ ਮਿੰਟ। ਹੂੰ ਆਇਓ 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 ਪੁੱਤ। ਤੇ ਪਹਿਲਾਂ ਵਾਲੀ ਟਰੇ ਲਈਏ ਚੱਕ। ਉਹ ਕਿਉਂ ਦੀ ਰਿਪੋਰਟ ਬਈ? ਬਾਹਰ ਯਾਰ ਛੇ ਸੱਤ ਤਾਂ ਕਬੂਤਰ ਆ ਤੇ ਚਾਰ ਕ ਕਬੂਤਰੀਆਂ ਹਨਾ। ਇਹਨਾਂ ਦੇ ਰੰਗ ਲਾਉਣਾ ਸੀ ਵੈਸੇ ਤਾਂ ਅੱਜ, ਪਰ ਕੋਈ ਹੈ ਹੀ ਨਹੀਂ ਯਾਰ ਇਸ ਟਾਈਮ ਰੰਗ ਲਾਉਣ ਵਾਲਾ। ਤਾਂ ਦੇਖਿਓ ਕੀ ਕਹਿੰਦੀ ਐ। ਹਾਂ, ਖੰਡ ਤਿੰਨ ਪਾਇਆ ਤੈਨੂੰ ਬਹੁਤ ਐ, ਗਰਮੀ ਬਾਹਲੀ ਐ, ਕੱਲ ਨੂੰ ਮੰਨ ਜਾ, ਰਹਿਣ ਦੇ, ਨਾ ਮੰਗ ਹੋਰ ਬਦਾਮ, ਮੈਂ ਧਰ ਦੂੰਗਾ, ਮੈਂ ਹਿੱਲੇ ਹੀ ਐ। ਚੁੱਪ ਕਰ ਜਾ, ਚੁੱਪ। ਬਾਬਾ ਮੈਨੂੰ ਇੱਥੋਂ ਉੱਠ ਕੇ ਘਰੇ ਜਾਣਾ ਪਊਗਾ ਯਾਰ ਵੇ। ਮੈਨੂੰ ਪਤਾ ਜਿੰਨਾ ਟਾਈਮ ਕਬੂਤਰ ਭੁੱਖਾ ਮੈਥੋਂ ਵੇਖਿਆ ਨਹੀਂ ਜਾਂਦਾ। ਮੇਰੀ ਆਦਤ ਮੈਂ ਸਾਹਮਣਾ ਤੈਨੂੰ ਕਈ ਵਾਰੀ ਅੱਧਾ ਅੱਧਾ ਇੱਕ ਇੱਕ ਬਾਅਦ ਚ ਧਰ ਦਿੰਦਾ ਹੁੰਦਾ। ਤਿੰਨ ਪਾ ਤੇ ਛਿਆਲੀ ਡਿਗਰੀ ਹੈ, ਟਿਕ ਜਾ, ਕੱਲ ਨੂੰ ਔਖੀ ਹੋਵੇਂਗੀ ਤੂੰ ਤੇ ਨਾਲੇ ਸਾਨੂੰ ਤਾਂ ਕਰਨਾ ਹੀ ਕਰਨਾ ਤੂੰ ਨਾਲ। ਚੁੱਪ ਕਰ ਜਾ, ਚੁੱਪ। ਲੈ ਲੈ, ਦੇਖੋ ਦੇਖੋ ਕੀ ਲੱਛਣ ਕਰੀ ਜਾਂਦੀ ਬੈਠੀ। ਚੱਲ ਸੈੱਟ ਆਉ ਕਬੂਤਰੀ ਅੰਦਰੋਂ, ਫਿਰ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈ। ਹੁਣ ਬਹਿ ਗਈ ਘੁੰਗੜੀ ਮਾਰ ਕੇ ਨਜ਼ਾਰੇ ਨਾਲ। ਲਓ ਜੀ, ਕਹਿੰਦੇ ਖਜ਼ਾਨਾ ਹੱਥ ਲੱਗ ਗਿਆ ਮੇਰੇ ਵੀਰੋ। ਪੁਰਾਣੀਆਂ ਗੋਲੀਆਂ ਤੇ ਹੈਗੀਆਂ ਵੀ ਮੈਨੂੰ ਜਦੋਂ ਪਹਿਲਾਂ ਬਿਮਾਰ ਹੋਏ ਥੋੜੇ ਦਿਨ ਪਹਿਲਾਂ ਇੱਕ ਇੱਕ ਗੋਲੀ ਵਧੀ ਪਈ ਸੀਗੀ ਤੇ ਆਪਣੇ ਜਿਹੜਾ ਪਰਸਨਲ ਡਾਕਟਰ ਆ ਫਿਰ ਉਹ ਰਿਪੋਰਟ ਰਿਪੋਰਟ ਕਰਕੇ ਦੇ ਗਿਆ ਸੀਗਾ ਨਾ, ਤਾਂ ਕਰਕੇ ਤੇ ਮੈਂ ਕਿਹਾ ਸੇਮ ਬਿਮਾਰੀ ਐਤਕੀ ਹੋਣੀ ਹੈ, ਚੱਲ ਮਾੜੀ ਮੋਟੀ ਘਾਟ ਵਾਧ ਹੋਊਗੀ, ਇਹਨਾਂ ਨਾਲ ਪੂਰੀ ਹੋ ਜੂਗੀ। ਪੈਦਲ ਯਾਤਰਾ ਤੇ ਹੋਏ ਪਿਆ ਬਾਬਿਓ, ਗਰਮੀ ਜ਼ਿਆਦਾ ਸੀ ਤੇ ਮੈਂ ਕਿਹਾ ਦੁਕਾਨ ਤੇ ਜਾ ਕੇ ਥੋੜਾ ਮੋਟਾ ਕੂਲ ਹੋਇਆ ਕਿ ਠੰਡਾ ਠੰਡਾ ਲੈ ਕੇ ਕੋਈ ਮਾੜਾ ਮੋਟਾ ਕੋਈ ਐਨਰਜੀ ਡਰਿੰਕ ਭੋਰਾ ਐਨਰਜੀ ਆਜੂ। ਤੇ ਮੈਨੂੰ ਐਂ ਲੱਗਦਾ ਵੀ ਉਹਨਾਂ ਠੰਡਾ ਨਹੀਂ ਹੋਣਾ ਤਾਂ ਉਸ ਤੋਂ ਬਾਅਦ ਗਰਮੀ ਹੋ ਜਾਏਗਾ ਆਪਾਂ ਤੁਰ ਤੁਰ ਕੇ ਗਲੀਆਂ 'ਚ। ਕਹਿੰਦੇ ਇਹ ਕਰੂ ਕੁਛ ਨਾ ਕੁਛ ਸੁਧਾਰ। ਇੱਕ ਤਾਂ ਆਹ ਲਿਆਂਦੀ, ਪਤਾ ਨਹੀਂ ਕੀ ਕਹਿੰਦੇ, ਫਰੂਟ ਵੀ ਆਈ ਨਵੀਂ, ਇੱਕ ਆਪਣੀ ਸਟਿੰਗ ਹੈਲ ਹੁੱਲ ਹੋਰ ਉਹ ਵਧੀਆ ਨਹੀਂ ਹੁੰਦਾ ਹਨਾ, ਜਾਂ ਰੈੱਡ ਬੁੱਲ ਘੈਂਟ ਹੁੰਦੀ ਆ। ਚਲੋ ਕੋਈ ਨਾ, ਚੱਲਦੇ ਆ ਘਰੇ ਛੇਤੀ ਛੇਤੀ। ਤੇ ਬਹੁਤ ਟਾਈਮ ਹੋ ਗਿਆ, ਲਗਭਗ ਬਾਰਾਂ ਸਾਢੇ ਬਾਰਾਂ ਹੋ ਗਏ। ਤੇ ਜਿਹੜੇ ਆਪਾਂ ਕਬੂਤਰ ਪਾਏ ਸੀ ਧੁੱਪੇ ਬਈ, ਇਹਨਾਂ ਨੂੰ ਅੰਦਰ ਕਰ ਲਈਏ, ਗਰਮੀ ਬਹੁਤ ਜ਼ਿਆਦਾ ਹੈ। ਤੇ ਹਾਂ ਉੱਡਿਆ ਤੂੰ ਆ ਕੱਲਾ, ਤੁਹਾਨੂੰ ਪਤਾ ਹੀ ਛੱਡਿਆ ਸੀਗਾ ਆਪਾਂ ਇਹਨੂੰ ਤਾੜ ਤੇ ਯਾਰ, ਇਹਨੂੰ ਪਾਣੀ ਪੂਣੀ ਤਾਂ ਪੀ ਲਿਆ ਹੋਣਾ ਪਰ ਗੰਦ ਜਿਹੇ ਨੇ। ਚੱਲ ਅੰਦਰ, ਖੁੱਡਾ ਖੋਲ ਤਾਂ ਜਾ, ਚੱਲ ਚੱਲ ਅੰਦਰ, ਚੱਲ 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 ਚੱਲ, ਟੰਬਾ ਫਿਰ ਉਤਰੇ। ਲਓ ਭਾਈ, ਲਾ ਲਿਆਂਦੇ ਕਬੂਤਰ ਅੰਦਰ ਜਿਹੜੇ ਬਾਹਰ ਚੜਾਏ ਸੀ ਆਪਣੇ ਜਾਲ 'ਚ। ਤੇ ਉਹਨੇ ਖੁੱਡੇ ਵਾਲਿਆਂ ਨੂੰ ਪਾਣੀ ਪਾਇਆ ਬਈ, ਫੋਨ ਚਾਰਜ ਤੇ ਲਾਇਆ, ਮਸਾਂ ਚਾਰਜ ਲੱਗਾ ਬਈ, ਪੂਰੀ ਅੱਧਾ ਘੰਟਾ ਮਿਹਨਤ ਕਰਕੇ। ਇਹਦੇ ਜਿਹੜਾ ਉਹ ਹੁੰਦਾ ਚਾਰਜਿੰਗ ਵਾਲਾ ਪੋਰਟ ਹਨਾ, ਉਹਦੇ 'ਚ ਥਿਨਰ ਥੁਨਰ ਪਾ ਕੇ ਸਾਫ਼ ਕਰਕੇ ਮਸਾਂ ਚਾਰਜ ਤੇ ਲਾਇਆ ਹੁਣ ਇਹਨੂੰ ਮੈਂ, ਠੀਕ ਆ ਬਈ। ਤੇ ਕਿਰਾ ਗਰਮੀ ਬਹੁਤ, ਆਪਣੇ ਫੋਨ ਨੂੰ ਵੀ ਕੱਪੜੇ 'ਚ ਵਲੇਟ ਕੇ ਰੱਖਦਾ ਠੰਡੇ 'ਚ ਮੈਂ। ਤੇ ਉਹਨੇ ਕਬੂਤਰਾਂ ਨੂੰ ਮੈਂ ਪਾਣੀ ਪੂਣੀ ਪਾਇਆ ਵਾ। ਕੱਲਮ ਕੱਲਾ ਖੂਹ ਆਪਣੇ ਤੇ ਖੇਤ ਨੂੰ ਪਾਣੀ ਲਾਵਾਂ, ਹੁਣ ਤਾਂ ਆਹੀ ਕੰਮ ਕਰਨ ਲੱਗ ਜੀਏ ਮੈਂ ਤਾਂ ਕਹਿਣਾ ਹਨਾ। ਕਬੂਤਰ ਤਾਂ ਬਹੁਤ ਡਾਲੇ। ਸਟਿੰਗ ਚੱਕਣ ਗਏ ਸੀ ਮੇਰੇ ਵੀਰੋ, ਉਹ ਤਾਂ ਪਹਿਲਾਂ ਹੀ ਨਵੀੜ ਤੇ ਹੁੰਦੇ। ਇੱਕ ਸਟਿੰਗ, ਇੱਕ ਆਹ ਮੈਂ ਭਾਲ ਕੇ ਲਿਆਂਦਾ ਨਾ, ਕੱਲ੍ਹ ਲੈ ਕੇ ਆਂਦਾ ਸੀ, ਮੇਰੇ ਯਾਦ ਆ ਗਏ, ਮੈਂ ਕਿਹਾ ਵੀ ਘਰੇ ਪਏ ਹੈਗੇ। ਤੇ ਬਾਕੀ ਓਕੇ ਆ। ਤੇ ਤੁਹਾਨੂੰ ਟਾਈਮ ਦਿਖਾਉਣਾ ਮੈਂ। ਤੇ ਆਪਣੀ ਕਬੂਤਰੀ ਹਜੇ ਤੱਕ ਨਹੀਂ ਵਿਹਲੀ ਹੋਈ ਬਈ। ਤੁਹਾਡੇ ਸਾਹਮਣੇ ਤਿੰਨ ਬਦਾਮ, ਇੱਕ ਮਿੰਟ, ਤਿੰਨ ਬਦਾਮ ਪਾਏ ਸੀ। ਜਦੋਂ ਤੜਕੇ ਵਾਲਾ ਪਾਣੀ ਲੱਗਦਾ ਹੈ, ਉਦੋਂ ਬਾਅਦ ਆਟੋਮੈਟਿਕਲੀ ਕਬੂਤਰ ਜਲਦੀ ਖੁਰਾਕ ਖਿੱਚਦਾ ਹੈ। ਤਿੰਨ ਬਦਾਮ ਹਜੇ ਤੱਕ ਨਹੀਂ ਖਿੱਚੇ। ਤੇ ਟਾਈਮ ਦੱਸਾਂ ਤੁਹਾਨੂੰ ਕੀ ਹੋਇਆ? ਇੱਕ ਮਿੰਟ ਟਾਈਮ ਦੇਖੋ, ਖੜ੍ਹ ਜਾਓ। ਆਪਾਂ ਚਾਰਜ ਲਾ ਰੱਖੀ ਸੀ ਆਪਣੀ ਘੜੀ, ਇੱਕ ਮਿੰਟ। ਤਿੰਨ ਵੱਜ ਕੇ ਸਤਾਈ ਮਿੰਟ ਹੋ ਗਏ ਹਨਾ। ਹੁਣ ਆਏ ਨਾ ਸੋਚੇ ਵੀ ਇਹਨੂੰ ਹਰੇਕ ਚੀਜ਼ ਐਂ ਵਲੇਟੀ ਕਾਹਤੋਂ ਪਿਆ, ਗਰਮੀ ਬੜੀ ਵੀ ਕੀ ਕਰਾਂ। ਇੱਕ ਇਹ ਤਾਂ ਘੜੀ ਵਲੇਟਣੀ ਪੈਂਦੀ ਹੈ, ਇੱਕ ਉਹਦੇ 'ਚ ਫੋਨ ਵਲੇਟਣਾ ਪੈਂਦਾ ਹੈਗਾ, ਠੀਕ ਹੈ। ਜਿੰਨਾ ਟਾਈਮ ਇਹਨਾਂ ਨੂੰ ਠੰਡੇ ਨਹੀਂ ਕਰਦੇ, ਨਾ ਤਾਂ ਚੱਲਦੇ ਆ ਇਹ, ਨਾ ਚਾਰਜ ਹੋਣ ਹਨਾ। ਕਿਹੜੇ ਕੋਈ ਐਪਲ ਉੱਪਲ ਡੱਕਾ ਨਹੀਂ ਯਾਰ, ਮੈਂ ਆਈਫੋਨ ਨਹੀਂ, ਮੈਂ ਤਾਂ ਟੱਟੀ ਫੋਨ ਆਖੂੰਗਾ ਇਹਨਾਂ ਨੂੰ। ਤੇ ਉਹ ਘੜੀ ਵੀ ਉਹੀ ਆ ਬਸ ਬਿਨਾਂ ਕੰਮ ਹਨਾ। ਚਲੋ ਛੱਡੋ, ਕੋਈ ਗੱਲ ਨਹੀਂ, ਹੋ ਜਾ ਖੰਡ ਵੇਲੀ, ਗਰਮੀ ਬੜੀ ਕੱਲ੍ਹ ਨੂੰ ਮੰਨ ਜਾਏ ਕੋ ਕਰਦੀ ਐ। ਵੇਖ ਲਾ ਫਿਰ ਜੇ ਔਖੀ ਜਿਹੀ ਹੋਈ ਦੁਪਹਿਰੇ ਨਾ, ਇਸ ਦਾ ਜਾਣਾ ਵੀ ਨਹੀਂ, ਮੈਂ ਤਾਂ ਛੱਡ ਕੇ ਮੁੜ ਆਉਣੀ ਆ, ਤੜਕੇ ਨਾਲ ਦਾ ਹੀ ਪਿੰਡ ਹੈ, ਛੱਡ ਕੇ ਮੁੜ ਆਊਂਗਾ। ਆਪਾਂ ਤਾਂ ਆਪਦੇ ਘਰੇ ਕਬੂਤਰ ਸਾਂਭਾਂਗੇ, ਜੇ ਫਿਰਦੀ ਹੋਈ ਤਾਂ ਫੋਨ ਕਰ ਦੇਣ। ਲਓ ਜੀ, ਤੇ ਕਬੂਤਰੀ ਪਲਟਣੀ ਹੀ ਪਈ ਆਪਾਂ ਨੂੰ ਬਈ। ਤੇ ਆਹ ਨਿਕਲਿਆ ਪਲਟ ਦੇ ਉਹਦੇ ਅੰਦਰੋਂ ਲਗਭਗ ਯਾਰ ਵੀ ਗਿਣਮੀਆਂ ਚੁਣਮੀਆਂ ਆਪਾਂ ਕਹਿ ਲਈਏ, ਖੜ੍ਹ ਜਾਓ ਇੱਕ ਮਿੰਟ, ਵੀ ਮੰਨ ਕੇ ਚਲੋ ਅੱਧੇ ਚੋਂ ਅੱਧੇ ਬਦਾਮ ਦਾ ਚੌਥਾ ਹਿੱਸਾ ਯਾਰ, ਚੌਥੇ ਤੋਂ ਵੀ ਘੱਟ ਹੀ ਹੈ, ਕੈਂਕਰੇ ਹੀ ਹੈ ਚੱਲ ਪੰਜ ਸੱਤ ਕੁ। ਤੇ ਪਰ ਰੱਖੀ ਬੈਠੀ ਸੀ ਨਾ, ਮਾੜੀ ਗੱਲ ਆ ਯਾਰ, ਕਿਤੇ ਤੇ ਖਿੱਚ ਜਾਂਦੀ ਤਾਂ ਬਾਹਲੀ ਸੋਹਣੀ ਗੱਲ ਸੀ ਹਨਾ। ਤੇ ਆਪਾਂ ਪਲਟ ਕੇ ਨਹੀਂ ਰਾਜੀ ਯਾਰ ਸਾਂਭਣ ਵਾਲੇ ਕਬੂਤਰ ਨੂੰ ਜਮਾਂ ਵੀ, ਜਦੋਂ ਪਲਟ ਆਂਦਾ ਕਬੂਤਰ ਦੀ ਜੜ ਹੀ ਨਿਕਲ ਜਾਂਦੀ ਹੈ ਭੈਣ ਚੋ। ਚਲੋ ਸੌਰੀ ਬਈ, ਇੱਕ ਤਾਂ ਗਾਲ ਕੱਢ ਦੇਣਾ ਨਾ ਬਈ, ਜਜ਼ਬਾਤਾਂ ਨੂੰ ਸਮਝਿਆ ਕਰੋ, ਫੀਲਿੰਗ ਨੂੰ ਹਨਾ ਯਾਰ ਵੀ ਹਨਾ, ਮਾੜਾ ਜਿਹਾ ਐਡਜਸਟ ਕਰ ਲਿਆ ਕਰੋ ਆਪੇ। ਬਾਕੀ ਈਅਰਫੋਨ ਵਗੈਰਾ ਲਾ ਲਿਆ ਕਰੋ ਭਰਾ ਆਪਣੇ ਹਨਾ। ਕਈ ਵਾਰੀ ਹਜੇ ਤੱਕ ਥੋੜ੍ਹਾ ਮੈਂ ਕੂਲ ਰਹਿੰਦਾ ਤੇ ਜੇ ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਹਨਾ, ਤਾਂ ਕਰਕੇ ਚਲੋ ਕੋਈ ਦਿੱਕਤ ਨਹੀਂ ਬਈ। ਲਗਭਗ ਚਾਰ ਵਜੇ ਪਲਟਾਈ ਆ, ਦੇਖੋ ਤੁਹਾਡੇ ਸਾਹਮਣੇ, ਆਪਾਂ ਕੋਈ ਗੱਪ ਵਾਲਾ ਕੰਮ ਨਹੀਂਗਾ। ਤਿੰਨ ਵੱਜ ਗਏ ਤੇ ਉਣੰਜਾ ਹੋ ਗਏ ਹਨਾ, ਚਾਰ ਹੀ ਵੱਜ ਗਏ। ਤੇ ਬਸ ਹੁਣ ਇਹਨੂੰ ਨਲਕੀ ਪਾਣੀ ਦੀ ਲਾਉਣੀ ਤੇ ਹੁਣ ਪਾਣੀ ਖਿੱਚੀ ਚੱਲੀ, ਰੋਕੀ ਨਾ। ਤੇ ਦਈਏ ਬਈ ਇਹਨੂੰ ਪੱਚੀ ਐਮ ਐਲ ਪਾਣੀ, ਪੱਚੀ ਬਾਬਿਓ। ਤੇ ਨਿਊ ਕਬੂਤਰਾਂ ਨੂੰ ਆਪਣਿਆਂ ਨੂੰ ਬਦਾਮ ਰੱਖ ਕੇ ਦੇਖਦੇ ਆ ਖਾਂਦੇ ਕਿ ਨਹੀਂ। ਬਦਾਮ ਅੱਜ ਵੀ ਬਹੁਤ ਵੱਧ ਗਏ ਸੀਗੇ ਯਾਰ ਹਨਾ। ਤੇ ਇੱਕ ਮਿੰਟ ਤੁਹਾਡੇ ਸਾਹਮਣੇ ਹੀ ਆ, ਵੈਸੇ ਤਾਂ ਰੰਗ ਲਾਉਣਾ ਸੀ ਵੀ ਹਨਾ, ਤੇ ਪਰ ਕੋਈ ਆਇਆ ਨਹੀਂਗਾ ਮਤਲਬ। ਮੈਂ ਚੱਲ ਕੋਈ ਚੱਕਰ ਨਹੀਂ, ਬਦਾਮ ਬਦੂਮ ਪਾ ਕੇ ਦਾਣੇ ਪਾਏ ਖੁੱਡੇ ਹੀ ਛੱਡ ਦਿੰਦੇ ਆ। ਆਇਓ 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 ਪੁੱਤ। ਡੇ ਪੇ ਡੇ ਪੇ ਪਤੰਦਰ ਡੇ ਪੇ, ਕਿੱਥੇ ਦੱਬਦੇ ਆ, ਚੱਲ ਵੇ ਚੱਲ ਵੇ, ਨਹੀਂ ਹਟਦੇ, ਭੁੱਖੜੀ ਐ। ਚਲੋ ਵਧੀਆ ਵੀ ਕਬੂਤਰਾਂ ਵਾਸਤੇ ਵੀ ਕੱਟ ਦਈਏ ਬਦਾਮ, ਤਾਂ ਹੋਰ ਵੀ ਪਏ ਆਪਣੇ ਕੋਲੇ। ਕਬੂਤਰਾਂ ਨੂੰ ਵੀ ਰੱਖ ਦਈਏ ਜੀ ਬਦਾਮ। ਕਬੂਤਰ ਤਾਂ ਖਾ ਗਏ ਹਨਾ, ਪਤਾ ਹੀ ਸੀ ਮੈਨੂੰ, ਬਹੁਤ ਭੈੜੇ ਮੂੰਹ ਇਹਨਾਂ ਦੇ। ਤੇ ਹਾਂ ਖੰਡੋ, ਹੁਣ ਤੁਸੀਂ ਵੀ ਸੰਗ ਨਾ ਮੰਨਿਓ ਤੇ ਚੱਕ ਦਿਓ ਕੰਮ, ਖਿੱਚ ਦਿਓ। ਫਿਰ ਉਦੋਂ ਬਾਅਦ ਪਾਵਾਂਗੇ ਦਾਣੇ ਤੁਹਾਨੂੰ ਰੱਜਵੇਂ ਤੇ ਫਿਰ ਛੱਡਾਂਗੇ ਖੁੱਡੇ 'ਚ। ਕਬੂਤਰੀਆਂ ਵੀ ਲੱਗ ਗਈਆਂ ਖਾਣ ਬਦਾਮ, ਤੇ ਇਧਰੋਂ ਕਬੂਤਰਾਂ ਨੂੰ ਪਾ ਦਈਏ ਦਾਣੇ ਆਪਾਂ। ਇੱਕ ਮਿੰਟ, ਆਇਓ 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 ਪੁੱਤ, ਚੱਕ ਦੋ ਸ਼ੇਰੋ, ਭਰਤੀ ਟਰੇ ਤੁਹਾਡੀ ਵੀ, ਠੀਕ ਹੈ। ਤੇ ਅੱਜ ਬਈ ਹੋਰ ਤਾਂ ਕੋਈ ਖਾਸ ਕੰਮ ਕੀਤਾ ਨਹੀਂ, ਅੱਜ ਦੀ ਵੀਡੀਓ ਬਸ ਇਹ ਤੁਹਾਡੇ ਵਾਸਤੇ ਬਣ ਗਈ, ਕਬੂਤਰੀ ਦੀ ਸਾਂਭ ਸੰਭਾਲ ਹਨਾ, ਸਾਰਾ ਕੁਝ ਤੁਹਾਡੇ ਸਾਹਮਣੇ ਕਰਾਂਗੇ ਆਪਾਂ। ਤੇ ਇਹਨਾਂ ਨੂੰ ਖੁੱਡੇ ਛੱਡ ਦਈਏ ਬਈ, ਇਹਨਾਂ ਨੇ ਦਾਣਾ ਪਾਣੀ ਲਿਆ ਖਾ ਪੀ। ਇੱਕ ਮਿੰਟ, ਪਿੰਜਰੇ 'ਚ ਪਾ ਲਾਂ ਮੈਂ ਸਾਰਿਆਂ ਨੂੰ। ਲਓ ਜੀ, ਓਕੇ ਹੋ ਗਈ ਰਿਪੋਰਟ। ਸਾਰੇ ਕਬੂਤਰ ਕਬੂਤਰੀਆਂ ਦਿੱਤੇ ਚੱਕ ਇੱਧਰੋਂ ਆਪਾਂ। ਇੱਕ ਮਿੰਟ, ਬਾਰ-ਬਾਰ ਹੀ ਖੋਲ ਦੇ ਸਾਰੇ ਹਨਾ, ਤਾਜ਼ੀ ਹਵਾ ਅੰਦਰੋਂ ਆਖੇ ਨਾ ਬਾਹਰੋਂ ਅੰਦਰ ਆਉਣਗੇ। ਤੇ ਬਾਹਰ ਅੱਜ ਕੋਈ ਕਬੂਤਰ ਨਹੀਂ ਹਨਾ ਕੋਈ, ਅੱਜ ਮੈਨੂੰ ਲੱਗਦਾ ਡਾਏ ਨਹੀਂ ਸੀ ਕਿ ਡਾਏ ਸੀ ਯਾਰ ਅੱਜ ਕਬੂਤਰ, ਅੱਜ ਨਹੀਂ ਡਾਏ ਸੀ ਹਨਾ। ਤੇ ਓਕੇ ਆ ਬਸ ਯਾਰ, ਹੁਣ ਆਪਾਂ ਮਾੜਾ ਮੋਟਾ ਆਪਦਾ ਕੰਮ ਧੰਦਾ ਨਿਬੇੜ ਦੇਣਾ ਜਿਹੜਾ ਕੋਈ ਇੱਕ ਅੱਧਾ ਰਹਿ ਗਿਆ ਹਨਾ, ਕੁਝ ਹੋਰ ਸਮਾਨ ਜਾਂ ਲੈ ਕੇ ਆਉਣਾ ਹੈਗਾ। ਲਓ ਜੀ, ਤੇ ਇੱਧਰ ਵੱਡੀਆਂ ਕਬੂਤਰੀਆਂ ਨੂੰ ਰੱਖ ਦਈਏ ਦਾਣੇ। ਆਇਓ ਖੰਡੋ, ਵਿਹਲੀਆਂ ਦੇਖੋ ਕਿਹੜੇ ਕੰਮਾਂ ਤੇ ਹੋਈਆਂ ਪਈਆਂ, ਲਾਲਾ ਅੰਡੇ ਮਾਰਤੇ ਢੇਰ। ਤੇ ਇਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ ਦਾਣੇ। ਇੱਕ ਮਿੰਟ, ਓਏ ਕੀ ਕੰਮ ਕਰੀ ਜਾਂਦੇ ਓਏ? ਗਲਤ ਕੰਮ ਕਰੀ ਜਾਂਦੇ ਇੱਕ ਦੂਜੇ ਨਾਲ। ਆਇਓ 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 ਪੁੱਤ। ਲਓ ਜੀ, ਤੇ ਵਾਟਰ ਵੀ ਪਾਤਾ ਇੱਧਰ ਕਬੂਤਰਾਂ ਨੂੰ ਵੀ ਤੇ ਕਬੂਤਰਾਂ ਨੂੰ ਵੀ, ਠੀਕ ਹੈ। ਵਧੀਆ ਭਾਂਡੇ ਧੋ ਧਾ ਕੇ ਹੁਣ ਲਾ ਦਈਏ ਲੋਕ ਇਹਨਾਂ ਨੂੰ। ਲਓ ਜੀ, ਤੇ ਸਾਰੇ ਪੈਂਤਰੇ ਅਜ਼ਮਾ ਅਜ਼ਮਾ ਦੇਖਣੇ ਆ ਹੁਣ ਆਪਾਂ। ਕਬੂਤਰਾਂ ਨੂੰ ਲੱਸੀ, ਦਹੀਂ ਹਨਾ, ਸਾਰਾ ਕੁਝ ਕਰ ਕਰ ਦੇਖਣਾ ਹੈਗਾ। ਬਾਕੀ ਤੋਂ ਪਹਿਲਾਂ ਸਾਰਾ ਕੁਝ ਕਰ ਕਰ ਵੇਖ ਲਿਆ, ਮੈਨੂੰ ਪਤਾ ਹੈ ਵੀ ਕੋਈ ਫਾਇਦਾ ਨਹੀਂ ਹਨਾ, ਤੇ ਪਰ ਫਿਰ ਵੀ ਆਪਾਂ ਗਰਮੀ ਕੱਢ ਕੇ ਵੇਹਣੇ ਆ ਵੀ ਲੱਸੀ ਹਨਾ, ਤੇ ਇੱਕ ਆਪਣਾ ਬੀਕਾਸੂਲ ਦੇ ਕੈਪਸੂਲ ਵਗੈਰਾ ਮਾੜੇ ਮੋਟੇ। ਵੈਸੇ ਮੈਡੀਕਲ ਤੋਂ ਥੋੜ੍ਹਾ ਜਿਹਾ ਦੂਰ, ਨੈਚੁਰਲ ਚੀਜ਼ਾਂ ਕਨੀ ਜ਼ਿਆਦਾ ਧਿਆਨ ਦੇਵਾਂਗੇ ਆਪਾਂ, ਦਹੀਂ ਲੱਸੀ ਤੇ ਹੋਰ ਸਮਾਨਾਂ ਸਮੂਨਾ। ਹੋਰ ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਅੜਕ ਗਿਆ ਨਾਲਾ, ਹੁਣ ਇੱਥੇ ਅੜਕ ਗਿਆ, ਬਾਲਟੀ ਭੰਨ ਦੇਣੀ ਸੀ। ਪਹਿਲਾਂ ਤੜਕੇ ਇੱਕ ਗਲਾਸ ਭੰਨਦਾ, ਉਦੋਂ ਬਾਅਦ ਇੱਕ ਹੋਰ ਤੇ ਪੈਰ ਮਾਰਿਆ ਇੱਥੇ ਪਈ ਤੇ ਠਾਹ ਦੇਣੇ, ਉਹ ਬਚ ਗਿਆ ਵਾਵਾ ਜੇ ਕੁਦਰਤੀ। ਦੋ ਗਲਾਸ ਭੰਨ ਤੇ ਅੱਜ ਹੈ ਆ ਸੀਜ਼ਨ ਗਿਆ ਵਿਚਾਰਾ, ਆਰ ਆਈ ਪੀ ਹੋ ਗਿਆ ਸੀਜ਼ਨ। ਚਲੋ ਭਾਈ, ਹੁਣ ਚੱਲਦੇ ਆਂ ਮੰਡੀ ਜੀ, ਮੰਡੀ ਸ਼ਹਿਰ ਨਹੀਂ, ਸ਼ੁੱਧ ਪੰਜਾਬੀ ਭਾਸ਼ਾ ਮੰਡੀ। ਵੈਸੇ ਤਾਂ ਟਾਈਮ ਨਾਲ ਹੀ ਜਾ ਵੜਨਾ ਸੀਗਾ, ਉਹ ਚੰਨੂ ਵਾਲੇ ਮੁੰਡੇ ਆ ਗਏ ਯਾਰ, ਉਹਨਾਂ ਦੇ ਬੱਚੇ ਜੇ ਭੱਜੇ ਸੀ ਦੋ ਤੜਕੇ, ਤੇ ਉਹ ਬੱਚੇ ਜਾ ਵੜੇ ਦਮਣੀ ਕੇ ਖੇਤ, ਤੁਸੀਂ ਇਹਦੀ ਵੀਡੀਓ 'ਚ ਵੇਖਿਆ ਹੀ ਹੋਊਗਾ। ਤੇ ਉਹ ਫਿਰ ਉਹਨਾਂ ਨੂੰ ਲਿਜਾਣਾ ਪਿਆ ਉੱਥੇ ਹਨਾ, ਤੇ ਉਹ ਆ ਇੱਥੇ ਘਰੇ ਆ ਗਏ ਤੇ ਉੱਥੇ ਉਹਨਾਂ ਨੂੰ ਬੱਚੇ ਬੁੱਚੇ ਵਿਖਾ ਕੇ ਲਿਆਏ। ਉੱਥੇ ਤਾਂ ਹੈ ਨਹੀਂ ਸੀ, ਉਹ ਉੱਡ ਅੱਡ ਗਏ ਸੀ, ਪਤਾ ਨਹੀਂ ਕਿੱਧਰ ਟੱਪ ਗਏ ਸੀਗੇ। ਲਓ ਭਾਈ, ਮੰਗਾ ਲਿਆ ਸਟੱਫ ਕੁਲਚੇ, but it's not a Sethi the stuff kulcha, ਇਹ ਪਤਾ ਨਹੀਂ ਹੋਰ ਹੀ ਇੱਥੇ ਚਬੜ ਗੰਜੂ ਜਿਹਾ ਕਿਹੜਾ ਸੜਕ ਤੇ ਖੜਾ ਸੀਗਾ ਪੱਟੇ ਸਿਰ ਵਾਲਾ ਹਨਾ, ਉਹਦੇ ਕੋਲੇ ਬੈਠੇ ਆ ਅਸੀਂ। ਤੇ ਆਹ ਸਮਾਨ ਇੱਥੇ ਨਹੀਂ, ਇੱਥੇ ਆਹ ਵਾਲਾ ਇਹ ਆਹ ਚੀਜ਼ ਲੈਣ ਆਏ ਸੀਗੇ ਅਸੀਂ ਇੱਥੋਂ। ਇਹ ਕਬੂਤਰੀ ਜਿਹੜੀ ਸਾਂਭਣੀ ਆ ਆਪਾਂ, ਉਹਨੂੰ ਲਾਉਣੀ ਹੈ ਇਹ ਚੀਜ਼ ਆਪਾਂ ਹਨਾ। ਇਹ ਕੋਈ ਇਹ ਚੀਜ਼ ਦਾ ਵੀ ਕੋਈ ਲੁਕੋ ਨਹੀਂ, ਦੱਸਾਂਗੇ ਤੁਹਾਨੂੰ ਕੀ ਚੀਜ਼ ਹੈ ਤੇ ਕਿੰਨੀ ਕੁ ਲਾਉਣੀ ਹੈ। ਹੂੰ ਕੁਸਕਾ ਵੀ ਸੀ ਭਾਈ ਸਟਿੰਗ, ਬਸ ਇਹ ਫੁੱਟ ਨਾ ਜਾਵੇ, ਕੰਚ ਦੀ ਹੈ, ਆਪਣੇ ਵਾਸਤੇ ਸਪੈਸ਼ਲ ਆਈ ਹੈ ਬਣ ਕੇ। ਬਸ ਛੇਤੀ ਛੇਤੀ ਵੀ ਚੱਲ ਗਏ ਘਰੇ, ਕਬੂਤਰ ਨੂੰ ਪਾਣੀ ਵੀ ਲਾਉਣਾ, ਹਜੇ ਲੇਟ ਹੋਈ ਜਾਂਦੇ ਆ। ਹਾਂਜੀ ਬਾਬਿਓ, ਆ ਗਏ ਇੱਧਰਲੇ ਘਰੇ।
ਤੇ ਰੋਟੀ ਖਾ ਜਾਂਦੀ ਬਈ, ਜ਼ਿਆਦਾ ਨਹੀਂ ਤੁਹਾਨੂੰ ਪਤਾ, ਓਨਲੀ ਇੱਕ ਇੱਕ ਰੋਟੀ ਹੁਣ, ਇੱਕ ਰੋਟੀ ਦਿਨੇ, ਇਦੋਂ ਬਾਅਦ ਰੋਟੀ ਟੱਪਣੋਂ ਹੀ ਹਟ ਗਈ ਬਈ, ਪਤਾ ਹੀ ਨਹੀਂ ਕੀ ਗੱਲ ਹੈ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਆਪਾਂ ਕਿਹੜਾ ਮੱਲ ਢਾਉਣੇ ਆ ਕਾਹਨੂੰ ਫਿਰ। ਤੇ ਬਸ ਆਹ ਕਬੂਤਰੀ ਨੂੰ ਬਣਿਆ ਪਾਣੀ ਲਾਤਾ ਸੀਗਾ ਬਈ, ਮੈਂ ਸ਼ਾਇਦ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੋਵੇ, ਪਰ ਇੱਕ ਗੱਲ ਮਾੜੀ ਆ ਬਈ ਹਨਾ। ਆਏ ਹਾਏ ਖੰਡ ਹੁਣ ਕਿਹੋ ਜੀ ਬਿੱਠ ਮਰੀ, ਖੜੀ ਖੜੀ ਮੇਰੇ ਸਾਹਮਣੇ ਹੀ ਮਾਰਤੀ ਆ, ਤਾਂ ਬਾਹਲੀ ਸੋਹਣੀ ਗੱਲ ਕੀਤੀ ਮੇਰੇ ਪੁੱਤ ਨੇ। ਬਿੱਠ ਨੇ ਮਿਸਾਂ ਪਾਣੀ ਵਾਲੀ ਮਰੀ ਗਲੀ ਹਨਾ। ਆ ਦੇਖੋ ਬਈ, ਇਹ ਵੀ ਚਰਬੀ ਵਾਲੀਆਂ ਮਾਰ ਗਈ। ਤੇ ਚਰਬੀ ਵਾਲੀਆਂ ਬਿੱਠਾਂ ਦਾ ਕਾਰਨ ਤੁਹਾਨੂੰ ਮੈਂ ਦੱਸ ਦਿੰਦਾ, ਜਿੱਥੇ ਤੱਕ ਮੈਂ ਪੜ੍ਹਿਆ ਵੀ ਮੰਨ ਕੇ ਚੱਲੋ ਇਹ ਕਬੂਤਰੀ ਨੂੰ ਲੱਗਣਾ ਸੀ ਪਾਣੀ ਭਾਈ ਸਾਹਿਬ, ਬਣਿਆ ਪਾਣੀ ਲਗਭਗ ਅੱਠ ਵਜੇ। ਆਪਾਂ ਜਾ ਵੜੇ ਸ਼ਹਿਰ, ਪਰ ਸ਼ਹਿਰ ਵੀ ਆਪਾਂ ਆਪਦੇ ਕੰਮ ਨਹੀਂ ਗਏ, ਇਹਦੇ ਵਾਸਤੇ ਸਮਾਨ ਲੈਣ ਗਏ ਸੀ, ਕੋਈ ਚੀਜ਼ ਲਾਉਣੀ ਸੀ ਇਹਨੂੰ ਰਾਤ ਨੂੰ। ਤੇ ਉਹ ਚੀਜ਼ ਵੀ ਬਈ ਆਪਾਂ ਨਹੀਂ ਲਾਉਂਦੇ, ਠੀਕ ਹੈ ਕਿ ਨਹੀਂ? ਉਹ ਚੀਜ਼ ਨੂੰ ਨਾ ਹੀ ਮੈਂ ਦੱਸਾਂ ਨਾ ਹੀ ਮੈਂ ਲਾਵਾਂ, ਗੱਲ ਮੁੱਕੀ ਰਾਂਦ ਗਈ ਸੀ। ਨੈਚੁਰਲ ਚੀਜ਼, ਆਯੁਰਵੈਦਿਕ ਚੀਜ਼ ਸੀਗੀ, ਸਮਝਣ ਵਾਲੇ ਸਮਝ ਗਏ ਹੋਣਗੇ ਵੀ ਆਯੁਰਵੈਦਿਕ ਕਿਹੜੀ ਚੀਜ਼ ਸੀਗੀ। ਤੇ ਪਰ ਜਦੋਂ ਮੈਂ ਉਹ ਖੋਲੀ ਤੇ ਦੇਖੀ, ਮੈਂ ਕਿਹਾ ਵੀ ਨਹੀਂ, ਇਹ ਨਹੀਂ ਲਾਉਂਦੇ। ਮੈਂ ਕਿਹਾ ਆਪਾਂ ਉਹ ਉਵੇਂ ਦੀ ਉਵੇਂ ਡੱਬੀ ਸਾਂਭ ਕੇ ਮੈਂ ਉੱਥੇ ਹੀ ਰੱਖ ਦੇ ਅੰਦਰ। ਮੈਂ ਕਿਹਾ ਵੀ ਤੂੰ ਪਈ ਰਹਿ। ਸਿਰਫ ਪਾਣੀ ਲਾਇਆ ਬਣਿਆ ਆਪਾਂ ਬਾਈ ਗੋਰੇ ਵਾਲਾ, ਠੀਕ ਹੈ ਬਾਈ, ਗੋਰੇ ਗੁਰੂਸਰ ਵਾਲਾ ਪਾਣੀ ਲਾਤਾ। ਤੇ ਉਹ ਲਗਭਗ ਲਾਇਆ ਵੀ ਆਪਾਂ ਨੌ ਵਜੇ ਲਾਇਆ, ਘੰਟਾ ਕੁ ਲੇਟ ਲਾਇਆ ਬਈ ਹਨਾ, ਉਹ ਲੇਟ ਹੋ ਗਈ ਯਾਰ। ਤੇ ਇਹਦੇ ਅੰਦਰ ਮਾਮੂਲੀ ਜਿਹਾ ਪਾਣੀ ਸੀ, ਅੱਧਾ ਕੁ ਐਮ ਐਲ। ਤੇ ਉਦੋਂ ਜਦੋਂ ਪਾਣੀ ਪੋਟੇ ਅੰਦਰ ਘਟ ਜੇ ਕਬੂਤਰ ਦੇ, ਠੀਕ ਹੈ, ਭੁਆਂ ਦੀ ਬਣਿਆ ਤੇ ਭੁਆਂ ਦੀ ਫੋਕਾ, ਉਦੋਂ ਫਿਰ ਚਰਬੀ ਮਾਰਦਾ ਕਬੂਤਰ। ਜਿੱਥੋਂ ਤੱਕ ਵੀ ਆਪਣੀ ਸੋਚ ਹੈ, ਮੈਂ ਦੇਖਿਆ ਹਨਾ ਵੀ ਜਦੋਂ ਪਾਣੀ ਤਾਂ ਮੁੱਕ ਗਿਆ ਕਬੂਤਰ ਅੰਦਰੋਂ, ਉਹ ਫਿਰ ਕਿਤੇ ਤਾਂ ਪਾਣੀ ਨਾਲ ਰਹਿਸ਼ ਮਾਰਨੀ ਆ, ਫਿਰ ਜਦੋਂ ਪਾਣੀ ਮੁੱਕ ਗਿਆ ਫਿਰ ਚਰਬੀ ਨਾਲ ਰਹਿਸ਼ ਮਾਰਦੀ ਹੈ, ਠੀਕ ਹੈ ਕਿ ਨਹੀਂ? ਆਹ ਹਿਸਾਬ ਕਿਤਾਬ ਹੈ। ਤੇ ਬਾਕੀ ਸਮਾਂ ਕਬੂਤਰ ਹੁੰਦਾ ਜਿਹੜਾ, ਉਹ ਤੜਕੇ ਨੂੰ ਪਾਣੀ ਨਾਲ ਜਲਬ ਮਾਰੂਗਾ, ਉਹ ਕਬੂਤਰ ਸਹੀ ਹੈ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਤਾਂ ਨਾਰਮਲ ਗੱਲ ਹੋ ਗਈ ਬਈ ਹੁਣ ਆਪਣੀ ਕਬੂਤਰ ਚਰਬੀ ਮਾਰਨ ਵਾਲੀ ਤਾਂ ਉਹ ਤਾਂ ਆਪਾਂ ਨੂੰ ਕੋਈ ਹਨਾ, ਉਹ ਤਾਂ ਮਤਲਬ ਵੀ ਆਪਾਂ ਨੂੰ ਵੀਅਰਡ ਜੀ ਲੱਗਦੀ ਨਹੀਂ ਗੱਲ, ਉਹ ਤਾਂ ਐਂ ਲੱਗਦਾ ਵੀ ਚੱਲ ਕੋਈ ਨਾ, ਤਾਂ ਆਇਰ ਹੀ ਹੁੰਦਾ, ਐਤਕੀ ਹੋ ਗਿਆ ਫਿਰ ਕਿੱਡੀ ਗੱਲ ਹੈ। ਚਲੋ ਠੀਕ ਆ ਵੀ, ਬਾਹਲੀ ਭਕਾਈ ਨਹੀਂ ਮਾਰਦਾ ਹਨਾ ਮੈਂ, ਹਜੇ ਮੈਂ ਘਰੋਂ ਨਹਾ ਕੇ ਆਉਣਾ, ਮੈਂ ਬਾਰ ਬਾਰੀਆਂ ਜੜਦਾ ਕਿਰਾ। ਤੇ ਅੱਜ ਫੇਰ ਉਹੀ ਕੰਮ ਹੋ ਗਿਆ ਬਈ, ਅੱਜ ਤਾਂ ਉਦੋਂ ਵੀ ਬਹੁਤ ਭੈੜਾ ਕੰਮ ਹੋਇਆ ਪਿਆ। ਇੰਨੀ ਕੋਈ ਜ਼ਿਆਦਾ ਹਨੇਰੀ ਚੱਲ ਰਹੀ ਹੈ ਨਾ ਬਈ, ਹਨੇਰੀ ਕੀ ਹਨੇਰੀ ਚੱਲੀ ਜਾਂਦਾ ਨਾ, ਪਤਾ ਲੱਗਦਾ ਹੀ ਹੋਣਾ ਕੀ ਸਿਚੁਏਸ਼ਨ ਹੈ ਨਾ। ਲਾਈਟ ਅੰਦਰ ਹੋਵਾਂ ਯਾਰ, ਯਾਬ ਵੀ ਆ ਬਈ। ਮੈਂ ਨਹਾਉਣ ਗਿਆ ਸੀ ਘਰੇ, ਉਹ ਲਾਈਟ ਜਾ ਵੜੀ, ਹਨੇਰੀ ਚੱਲਣ ਲੱਗ ਗਈ। ਫਿਰ ਮੈਂ ਕਿਹਾ ਕੀ ਫਾਇਦਾ ਨਾ ਤੜਕੇ ਨਹਾਵਾਂਗੇ ਐਵੇਂ, ਔਰ ਰੇਤੇ ਨਾਲ ਸਾਰਾ ਕੁਝ ਭਰ ਗਿਆ ਅੰਦਰ। ਅੱਜ ਮਸਾਂ ਸਾਫ ਸਫਾਈ ਕੀਤੀ ਬਈ ਕਮਰੇ ਦੀ, ਐਂ ਕਦੋਂ ਹੁੰਦੀ ਆਪਣੇ ਨਾਲ ਯਾਰ। ਚਲੋ ਕੋਈ ਨਾ ਯਾਰ, ਆਹ ਕਬੂਤਰਾਂ ਨੂੰ ਮੈਂ ਖੁੱਡੇ ਹੀ ਛੱਡ ਦਿਆਂ ਫਿਰ, ਇੱਥੇ ਤਾਂ ਕੋਈ ਅੰਦਰ ਤਾਂ ਹਨਾ ਮੈਂ ਭੇੜ ਹੀ ਦਊਂਗਾ, ਆਪਦਾ ਮੰਜਾ ਵੀ ਬਾਹਰ ਹੀ ਕੱਢਦਾ ਮੈਂ, ਕੋਈ ਚੱਕਰ ਵਾਲੀ ਗੱਲ ਨਹੀਂ। ਹਨੇਰੀਆਂ ਮੀਂਹ ਸਾਰਾ ਕੁਝ ਉਦੋਂ ਹੀ ਟੱਪੂਗਾ ਆਪਣੇ, ਟੈਨਸ਼ਨ ਨਾ ਲਓ। ਬਸ ਕੋਈ ਧੀ ਹੈ ਇਹਦਾ ਡਾਹਣਾ ਨਾ ਕੇ ਵੱਜੇ ਕਿਸੇ ਪਾਸੇ ਟੁੱਟ ਕੇ, ਹੋਰ ਤਾਂ ਕੋਈ ਚੱਕਰ ਨਹੀਂ ਆਪਾਂ ਨੂੰ। ਓ ਮਾਈ ਗੌਡ ਬਾਬਿਓ, ਲਓ ਜੀ, ਕਹਿੰਦੇ ਤੁਹਾਨੂੰ ਇੱਕ ਚੀਜ਼ ਵਿਖਾ ਕੇ, ਮੈਂ ਤਾਂ ਕਹਿਣਾ ਇਹਨੂੰ ਆਪਾਂ ਕੈਪਚਰ ਕਰ ਲਈਏ ਯਾਰ ਹਨਾ। ਆ ਦੇਖੋ ਜੇ ਜਾ ਰਹਾ ਤੁਰਾ ਸਨੇਕ, ਤੇ ਲੋਕ ਨਹੀਂ ਕਹਿੰਦੇ ਹੁੰਦੇ ਜਿਵੇਂ ਵੀ ਇਸ ਦਾ ਸੱਪ ਹੀ ਛੱਡਿਆ ਹਨਾ, ਤੇ ਮੈਂ ਕਹਿਣਾ ਆਪਾਂ ਇਹਨੂੰ ਫੜ ਲੈਨੇ ਆ ਤੇ ਪਾ ਕੇ ਪਿੰਜਰੇ 'ਚ ਲੈ ਜਾਂਗੇ ਤੜਕੇ, ਤੇ ਆਪਾਂ ਆਖਾਂਗੇ ਲਾਓ ਮੋਹਰ, ਅਸੀਂ ਵੀ ਸੱਪ ਹੀ ਛੱਡਣਾ ਹਨਾ। ਕਰ ਲਈਏ ਕੈਦ ਇਹਨੂੰ ਕਿ ਰਹਿਣ ਦੇਈਏ? ਚੱਲ ਜਾ ਯਾਰ, ਕੋਈ ਚੱਕਰ ਨਹੀਂ, ਖੁੱਲਾ ਖੇਡ ਤੂੰ, ਕੋਈ ਦਿੱਕਤ ਵਾਲੀ ਗੱਲ ਨਹੀਂ, ਅਸੀਂ ਤੇਰੇ ਨਾਲ ਹੀ ਆ, ਇਕੱਠੇ ਰਵਾਂਗੇ ਰਲ ਮਿਲ ਕੇ, ਧੋਖਾ ਨਾ ਕਰ ਜੀਂ ਪਤੰਦਰਾ ਕਿਤੇ ਮੇਰੇ ਨਾਲ। ਚਲੋ ਬਾਬੇ ਯਾਰ, ਹੁਣ ਬਸ ਮਾਰੀ ਜਾਂਦੇ ਮੱਥਾ ਹਨੇਰੇ 'ਚ, ਅੱਖਾਂ ਭਰ ਗਈਆਂ ਮਿੱਟੀ ਨਾਲ, ਬੁਰਾ ਹਾਲ ਭੈਣ ਦੇ ਦਾ। ਸੌਰੀ ਬਈ, ਗਾਲ ਨਿਕਲ ਜਾਂਦੀ ਬਈ ਦੀ ਮਾੜੀ ਮੋਟੀ ਯਾਰ ਹਨਾ, ਮਜਬੂਰੀ ਬਣੀ ਪਈ ਆ ਹੁਣ ਤਾਂ ਸੱਚੀ ਮੁੱਚੀ ਵਾਲੀ। ਤੇ ਮੈਂ ਬਦਾਮ ਭਿਉਂਦਾ ਯਾਰ ਹਨਾ, ਹੋਰ ਤਾਂ ਕੁਝ ਨਹੀਂ ਭਿਉਣਾ। ਤੇ ਉਹ ਜਿਹੜੀ ਕਬੂਤਰੀ ਸੀ ਆਪਣੀ ਸਾਂਭਣ ਵਾਲੀ ਬਈ, ਇੱਥੇ ਤਾਂ ਤੁਹਾਨੂੰ ਪਤਾ ਵੀ ਇਕੱਲਾ ਮਿੱਟੀ ਤੇ ਹਨੇਰ ਹੀ ਆਈ ਜਾਂਦਾ, ਤੇ ਤਾਂ ਕਰਕੇ ਮੈਂ ਕਬੂਤਰੀ ਚੱਕ ਲਈ ਇਹਦੇ ਚੋਂ, ਤੇ ਦੋਵੇਂ ਕਬੂਤਰੀਆਂ ਚੱਕ ਕੇ ਮੈਂ ਖੁੱਡੇ ਹੀ ਛੱਡਤੀਆਂ। ਤੇ ਅੱਧੀ ਕੁ ਰਾਤ ਨੂੰ ਚੱਕ ਕੇ ਵੇਖਾਂਗੇ ਵੀ ਕੀ ਹਿਸਾਬ ਕਿਤਾਬ ਆ ਉਹਨਾਂ ਦਾ। ਤੇ ਬਦਾਮ ਬਦੂਮ ਭਿਉਂ ਕੇ ਬਸ ਯਾਰ ਸੌਂ ਹੀ ਆ ਮੈਨੂੰ ਐ ਦੋ ਘੰਟੇ ਹਨਾ, ਬਾਅਦ ਚ ਮੰਨ ਕੇ ਚਲੋ ਫਿਰ ਕੱਲ ਨੂੰ ਫੇਰ ਜਾਗਣਾ, ਰਾਤ ਨੂੰ ਫੇਰ ਉੱਠਣਾ ਇੱਕ ਅੱਧੀ ਵਾਰੀ। ਤੇ ਸੱਚ ਬਾਬਿਓ, ਮੈਟ ਧੋਣ ਵਾਲਾ ਰਹਿ ਗਿਆ ਸੀਗਾ ਬਈ, ਤੇ ਉਹ ਵੀ ਧੋਤਾ ਆਪਾਂ, ਠੀਕ ਹੈ ਕਿ ਨਹੀਂ? ਫਿਰ ਸੁਬਾਹ ਪਤਾ ਨਹੀਂ ਨਾ ਲੱਗਦਾ ਮਤਲਬ ਵੀ ਬਿੱਠਾਂ ਬੁੱਠਾਂ ਮਾਰੀ ਦਾ ਵੀ ਕਿਹੋ ਜਿਹਾ ਮਰੇ ਜਾਨਵਰ ਨੇ ਕਿ ਨਹੀਂ। ਬਾਕੀ ਬਾਹਰ ਤਾਂ ਭੈਣ ਡਰ ਹੀ ਲੱਗੀ ਜਾਂਦਾ, ਐਂ ਲੱਗਦਾ ਕੋਈ ਆ ਗਿਆ, ਕੋਈ ਆ ਗਿਆ, ਤੇ ਹਨੇਰੀ ਦਾ ਕਰਕੇ ਹਨਾ ਬਸ ਸੌਂਨੇ ਹੈਗੇ ਹਨਾ, ਜੇ ਹਨੇਰੀ ਸੌਣ ਦੇਊਗੀ ਤਾਂ। ਤੇ ਮੰਜਾ ਕੱਢ ਲਿਆ ਬਾਹਰ ਆਪਾਂ, ਵਿਛਾ ਲਿਆ ਆਪਣਾ ਸ਼ਾਹੀ ਕੰਬਲ। ਤੇ ਚਲੋ ਬਾਬੇ ਦੀ ਕਿਰਪਾ ਨਾਲ ਪਾਵਰ ਬੈਂਕ ਆਪਣਾ ਚਾਰਜ ਸੀਗਾ ਤੇ ਫੋਨ ਇਹਨੇ ਨਾਲ ਚਾਰਜ ਹੋ ਜਾਊਗਾ। ਵੈਸੇ ਫੋਨ ਪੰਜ ਪਰਸੈਂਟ ਹੀ ਰਹਿ ਗਿਆ ਸੀ, ਮੁੜ ਕੇ ਅਲਾਰਮ ਅਲੂਰਮ ਲਾਉਣਾ ਹੁੰਦਾ ਨਾ ਸੌਣ ਤੇ। ਤੇ ਭੈਣ ਨੂੰ ਇਹਦੀ ਨੂੰ ਮੈਂ ਸਹੀ ਕਰਦਾ ਰਹਿ ਜਾਂਦਾ ਕੀ ਯਾਰ ਬਾਬੇ, ਉਹ ਪਈ ਜਾਵਾਂ ਭੈਣ ਚੋ, ਖੜ ਜਾ ਲੈ, ਆ ਲੈ ਚੱਲ ਹੁਣ ਇਕੱਠਾ ਹੋ, ਕਿੱਧਰ ਨੂੰ ਹੋਵੇਗਾ। ਠੀਕ ਆ ਬਈ, ਬਸ ਪਏ ਆ, ਹਨੇਰੀ ਆਈ ਜਾਂਦੀ ਹੈ ਫਿਰ ਨਾ, ਰੇਤੇ ਨਾਲ ਮੂੰਹ ਕੰਨ ਸਾਰਾ ਕੁਝ ਭਰ ਗਿਆ, ਸਾਰੇ ਛੇਦ ਉਹਦੇ ਆਖਣ ਨੂੰ। ਤੇ ਬਸ ਠੀਕ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਵਧੀਆ ਨਜ਼ਾਰਾ ਯਾਰ, ਇਹਦੂੰ ਉੱਤੇ ਕੀ ਆ ਬਈ, ਸਿਰਾ ਜ਼ਿੰਦਗੀ ਆ ਤਾਂ ਜਮਾਂ ਹਨਾ, ਕੱਚੇ ਮਰਦ ਨੂੰ ਕਹਿਣਾ ਹੀ ਪਊਗਾ ਸਿਰਾ ਹੁਣ ਤਾਂ। ਚਲੋ ਠੀਕ ਆ, ਕੱਲ ਨੂੰ ਦੇਖਦੇ ਆ ਬਸ ਹੁਣ ਕੀ ਬਣਦਾ। ਬਾਕੀ ਸਾਂਭ ਸੰਭਾਲ ਕੀ ਰਹਿ ਗਈ ਸਾਰੀ ਮੈਂ ਦੱਸ ਦਿੰਦਾ। ਬਣਿਆ ਪਾਣੀ ਲਾਤਾ, ਬਸ ਨਿਗਾਹ ਰੱਖਣੀ ਹੈ, ਜਦੋਂ ਬਣਿਆ ਪਾਣੀ ਖਿੱਚ ਗਈ ਕਬੂਤਰੀ, ਉਤੋਂ ਦੀ ਫੋਕਾ ਪਾਣੀ ਲਾ ਦੇਣਾ। ਫੋਕਾ ਪਾਣੀ ਉਸ ਹਿਸਾਬ ਤੇ ਲਾਉਣਾ ਵੀ ਤੜਕੇ ਬਾਜੀ ਤੀਕਰ ਜਾਂਦੀ ਖਿੱਚਦੇ, ਤੇ ਬਾਜੀ ਤੇ ਬਸ ਨਾਰਮਲ ਫੋਕਾ ਪਾਣੀ ਲਾ ਕੇ ਡਕਾ ਕੇ ਉਡਾ ਦੇਣੀ ਆ। ਆਹੀ ਹਿਸਾਬ ਕਿਤਾਬ ਹੁੰਦਾ। ਹੋਰ ਸਾਂਭ ਸੰਭਾਲ 'ਚ ਕੁਝ ਨਹੀਂ ਐਡਾ ਬਈ। ਬਾਕੀ ਹਾਂ, ਜਿਹੜੇ ਭਸਮਾਂ ਭੁਸਮਾਂ ਲਾਉਂਦੇ ਆ ਹੋਰ ਸਮਾਨ ਆ, ਉਹ ਉਹਨਾਂ ਤੋਂ ਪੁੱਛ ਲਓ, ਆਪਾਂ ਨੂੰ ਨਹੀਂ ਪਤਾ, ਨਾ ਹੀ ਆਪਾਂ ਨੂੰ ਚੰਗਾ ਲੱਗਦਾ ਉਹ ਸਮਾਨ ਬਈ। ਆਪਾਂ ਤਾਂ ਡਰ ਲੱਗਦਾ ਭਸਮਾਂ ਤੋਂ ਭਰਾਵਾ, ਸਿੱਧਾ ਪਾਣੀ ਨੂੰ ਜਾਂਦੇ ਆ। ਸੱਚ ਆਪਣਾ ਗੁੱਡ ਨਾਈਟ ਤੇ ਬਾਏ ਬਾਏ ਕਹਿਣਾ ਭੁੱਲ ਗਿਆ ਸੀਗਾ। Bye bye, good night.